ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਇੱਕ ਮਈ ਤੋਂ ਇੱਕ ਜੂਨ ਮਹਾ ਕਵਰੇਜ News eighteen Punjab ਦੇ ਵੱਲੋਂ ਅੱਜ ਸ਼ੁਰੂ ਕੀਤੀ ਗਈ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾਈਏ, ਹਰ ਇੱਕ ਛੋਟੀ ਵੱਡੀ ਖਬਰ ਵੀ ਤੁਹਾਡੇ ਤੱਕ ਇਸ ਦੌਰਾਨ ਇਲੈਕਸ਼ਨ ਦੇ ਨਾਲ ਜੁੜੀ ਹੋਈ ਜ਼ਰੂਰ ਪਹੁੰਚਾਈਏ।
ਬਿਲਕੁਲ, ਇੱਕ ਖਬਰ ਦਾ ਰੁਖ ਕਰ ਲੈਂਦੇ ਆ, ਕਿਉਂਕਿ ਅੱਜਕੱਲ ਚੋਣਾਂ ਦਾ ਮਾਹੌਲ ਹੈ, ਚੋਣ ਪ੍ਰਚਾਰ ਚੱਲ ਰਿਹਾ ਹੈ ਔਰ ਲੀਡਰਾਂ ਵੱਲੋਂ ਕੋਈ ਨਾ ਕੋਈ ਐਸਾ ਬਿਆਨ ਦੇ ਦਿੱਤਾ ਜਾਂਦਾ ਹੈ ਜੋ ਬਾਅਦ ਚ ਉਹਨਾਂ ਦੇ ਗਲੇ ਦੀ ਫਾਂਸ ਬਣ ਜਾਂਦਾ ਹੈ। ਪਿਛਲੇ ਦਿਨੀ ਅੰਮ੍ਰਿਤਾ ਵੜਿੰਗ ਨੇ ਇੱਕ ਬਿਆਨ ਦਿੱਤਾ, ਬਾਅਦ ਚ ਮਾਫੀ ਮੰਗਣੀ ਪਈ ਤੇ ਅੱਜ Bony Ajnala ਵੱਲੋਂ ਇੱਕ ਬਿਆਨ ਦਿੱਤਾ ਗਿਆ। ਬੀਜੇਪੀ ਆਗੂ ਨੇ Bony Ajnala, ਪਹਿਲਾਂ ਅਕਾਲੀ ਦਲ ਚ ਹੁੰਦੇ ਸੀ, ਹੁਣ ਬੀਜੇਪੀ ਚ ਨੇ, ਔਰ Bony Ajnala ਨੇ ਇੱਕ ਬਿਆਨ ਦਿੱਤਾ ਹੈ, ਇੱਕ ਵਿਵਾਦਿਤ ਬਿਆਨ ਹੈ। ਅੰਮ੍ਰਿਤਸਰ ਦੇ ਵਿੱਚ ਇੱਕ ਜਿਹੜੀ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸੀ, ਉਸ ਦੇ ਵਿੱਚ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਸੀ, ਉਸ ਦਾ ਜ਼ਿਕਰ ਕਰਾਂਗੇ। ਈਸਾਈ ਭਾਈਚਾਰੇ ਦੇ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਇਹ ਬਿਆਨ ਦਿੱਤਾ। Bony Ajnala ਨੇ ਪ੍ਰਭੂ ਯਿਸੂ ਮਸੀਹ ਦਾ ਜ਼ਿਕਰ ਕੀਤਾ, ਨਾਲ ਹੀ ਸਿੱਖ ਧਰਮ ਦਾ ਜ਼ਿਕਰ ਉਹਨਾਂ ਵੱਲੋਂ ਕੀਤਾ ਗਿਆ।
ਜੀ ਹਾਂ, ਇਹ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਬਹੁਤ ਵੱਡਾ ਬਿਆਨ ਤੁਸੀਂ ਕਹਿ ਸਕਦੇ ਹੋ। ਹਾਲਾਂਕਿ Bony Ajnala ਮਾਫੀ ਮੰਗ ਚੁੱਕੇ ਨੇ। ਪੂਰੀ ਸਕਰੀਨ ਦੇ ਉੱਤੇ ਜੇਕਰ ਅਸੀਂ ਬ੍ਰੇਕਿੰਗ ਦਿਖਾ ਸਕੀਏ ਤਾਂ Bony Ajnala ਨੇ ਕੀ ਸਟੇਟਮੈਂਟ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਵੱਡਾ ਭਰਾ ਪ੍ਰਭੂ ਯੀਸ਼ੂ ਮਸੀਹ, ਸਭ ਤੋਂ ਛੋਟਾ ਬੱਚਾ ਸਿੱਖ ਧਰਮ। ਹਾਲਾਂਕਿ ਬਿਆਨ ਵਾਇਰਲ ਹੋਣ ਤੋਂ ਬਾਅਦ Bony Ajnala ਨੇ ਮਾਫੀ ਵੀ ਮੰਗ ਲਈ। ਅੰਮ੍ਰਿਤਸਰ ਦੇ ਵਿੱਚ ਈਸਾਈ ਭਾਈਚਾਰੇ ਦੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋਏ ਸੀ ਤੇ ਇਸ ਦੌਰਾਨ ਮਾਈਕ ਫੜ ਕੇ ਇੱਕ ਬਿਆਨ ਦੇ ਦਿੱਤਾ ਔਰ ਬਿਆਨ ਲਾਜ਼ਮੀ ਤੌਰ ਤੇ, ਕਿਉਂਕਿ ਪੰਜਾਬ 'ਚ ਪੰਜਾਬ ਦੀ ਧਰਤੀ ਤੇ ਖੜੇ ਹੋ ਕੇ ਜਦੋਂ ਕੋਈ ਸਟੇਟਮੈਂਟ ਦਿੱਤੀ ਜਾਂਦੀ ਹੈ ਤਾਂ ਫਿਰ ਉਸ ਨੂੰ ਲੈ ਕੇ ਬਵਾਲ ਹੁੰਦਾ ਹੈ, ਤਾਂ ਹੁੰਦਾ ਹੋਇਆ ਨਜ਼ਰ ਆਇਆ ਤੇ ਫਿਲਹਾਲ Bony Ajnala ਮਾਫੀ ਮੰਗਦੇ ਵੀ ਨਜ਼ਰ ਆਏ।
ਛੋਟਾ ਬੱਚਾ।
ਸਾਧ ਸੰਗਤ ਜੀ, ਕੱਲ ਰਾਤ ਇੱਕ ਸਮਾਗਮ ਵਿੱਚ ਸ਼ਿਰਕਤ ਕਰਦੇ ਹੋਏ ਮੇਰੇ ਦੁਆਰਾ ਦਿੱਤੇ ਗਏ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ। ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਮੇਰੀ ਐਸੀ ਕੋਈ ਵੀ ਗਲਤ ਭਾਵਨਾ ਨਹੀਂ ਸੀ। ਮੇਰੇ ਬਿਆਨ ਨਾਲ ਛੇੜਛਾੜ ਕੀਤੀ ਗਈ ਹੈ ਤੇ ਕਿਸੇ ਕਿਸ ਨੇ ਕੀਤੀ ਹੈ ਇਹ ਵੀ ਮੈਨੂੰ ਪਤਾ ਹੈ। ਜਿਸ ਧਰਮ ਵਿੱਚ ਮੇਰਾ ਜਨਮ ਹੋਇਆ ਹੈ ਉਹ ਸਰਬ ਸਾਂਝੀਵਾਲਤਾ ਦੀ ਪ੍ਰੇਰਨਾ ਕਰਦਾ ਹੈ। ਮੈਂ ਹਰ ਇੱਕ ਧਰਮ ਤੇ ਭਾਈਚਾਰੇ ਦਾ ਦਿਲੋਂ ਸਤਿਕਾਰ ਕਰਦਾ ਸੀਗਾ, ਹੈਗਾ ਤੇ ਰਹਾਂਗਾ। ਜਿਸ ਕਿਸੇ ਨੂੰ ਮੇਰੇ ਇਸ ਬਿਆਨ ਨਾਲ ਮਾਸਾ ਵੀ ਠੇਸ ਪਹੁੰਚੀ ਹੈ, ਮੈਂ ਉਸ ਤੋਂ ਮਾਫੀ ਮੰਗਦਾ ਹਾਂ। ਸਾਧ ਸੰਗਤ ਜੀਓ, ਮੈਨੂੰ ਭਰੋਸਾ ਹੈ ਕਿ ਤੁਸੀਂ ਬਖਸ਼ਣਹਾਰ ਹੋ ਤੇ ਗੁਰੂ ਸਾਹਿਬ ਬਖਸ਼ਣਹਾਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ।
ਮੈਂ ਤੇ ਕਹਿੰਦਾ ਨਾ ਪ੍ਰੋਫਟ ਸਾਹਿਬ, ਤੋਂ ਵੱਡਾ ਜੇ ਧਰਮ ਆ, ਜੇ ਸਭ ਤੋਂ ਵੱਡਾ ਜੇ ਮਸੀਹ ਭਾਈਚਾਰਾ ਦੋ ਹਜ਼ਾਰ ਚੌਵੀ ਦਾ ਆ, ਤੇ ਸਭ ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਆ, ਸਿੱਖਾਂ ਦੀ ਆ। ਸਭ ਤੋਂ ਛੋਟਾ ਭਰਾ ਸਿੱਖ ਆ, ਵੱਡਾ ਭਰਾ ਪ੍ਰਭੂ ਯਿਸੂ ਮਸੀਹ ਆ ਤੇ ਸਭ ਤੋਂ ਛੋਟਾ ਬੱਚਾ ਸਿੱਖ ਧਰਮ ਦਾ ਆ। ਸਾਢੇ ਪੰਜ ਸੌ ਸਾਲ ਹੋਏ ਆ। ਮੈਂ ਤੇ ਕਹਿੰਦਾ ਨਾ ਪ੍ਰੋਫਟ ਸਾਹਿਬ, ਦੋ ਸਭ ਤੋਂ ਵੱਡਾ ਜੇ ਧਰਮ ਆ, ਜੇ ਸਭ ਤੋਂ ਵੱਡਾ ਜੇ ਮਸੀਹ ਭਾਈਚਾਰਾ ਦੋ ਹਜ਼ਾਰ ਚੌਵੀ ਦਾ ਆ, ਤੇ ਸਭ ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਆ, ਸਿੱਖਾਂ ਦੀ ਆ। ਸਭ ਤੋਂ ਛੋਟਾ ਭਰਾ ਸਿੱਖ ਆ, ਵੱਡਾ ਭਰਾ ਪ੍ਰਭੂ ਯਸੂ ਮਸੀਹ ਆ ਤੇ ਸਭ ਤੋਂ ਛੋਟਾ ਬੱਚਾ ਸਿੱਖ ਧਰਮ ਦਾ ਆ। ਸਾਢੇ ਪੰਜ ਸੌ ਸਾਲ ਹੋਏ ਆ।
ਕੱਲ੍ਹ ਰਾਤ ਇੱਕ ਸਮਾਗਮ ਵਿੱਚ ਸ਼ਿਰਕਤ ਕਰਦੇ ਹੋਏ ਮੇਰੇ ਦੁਆਰਾ ਦਿੱਤੇ ਗਏ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ। ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਮੇਰੀ ਐਸੀ ਕੋਈ ਵੀ ਗਲਤ ਭਾਵਨਾ ਨਹੀਂ ਸੀ। ਮੇਰੇ ਬਿਆਨ ਨਾਲ ਛੇੜਛਾੜ ਕੀਤੀ ਗਈ ਹੈ ਤੇ ਕਿਸੇ ਕਿਸ ਨੇ ਕੀਤੀ ਹੈ ਇਹ ਵੀ ਮੈਨੂੰ ਪਤਾ ਹੈ। ਜਿਸ ਧਰਮ ਵਿੱਚ ਮੇਰਾ ਜਨਮ ਹੋਇਆ ਹੈ ਉਹ ਸਰਬ ਸਾਂਝੀਵਾਲਤਾ ਦੀ ਪ੍ਰੇਰਨਾ ਕਰਦਾ ਹੈ। ਮੈਂ ਹਰ ਇੱਕ ਧਰਮ ਤੇ ਭਾਈਚਾਰੇ ਦਾ ਦਿਲੋਂ ਸਤਿਕਾਰ ਕਰਦਾ ਸੀਗਾ, ਹੈਗਾ ਤੇ ਰਹਾਂਗਾ। ਜਿਸ ਕਿਸੇ ਨੂੰ ਮੇਰੇ ਇਸ ਬਿਆਨ ਨਾਲ ਮਾਸਾ ਵੀ ਠੇਸ ਪਹੁੰਚੀ ਹੈ, ਮੈਂ ਉਸ ਤੋਂ ਮਾਫੀ ਮੰਗਦਾ ਹਾਂ। ਸਾਧ ਸੰਗਤ ਜੀਓ, ਮੈਨੂੰ ਭਰੋਸਾ ਹੈ ਕਿ ਤੁਸੀਂ ਬਖਸ਼ਣਹਾਰ ਹੋ ਤੇ ਗੁਰੂ ਸਾਹਿਬ ਬਖਸ਼ਣਹਾਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ ਰਾਤ
ਤਾਂ Bony Ajnala ਵੱਲੋਂ ਮਾਫੀ ਮੰਗੀ ਗਈ ਹੈ। ਗੌਰਵ, ਕੁਝ ਚੀਜ਼ਾਂ ਕਾਮਨ ਹੁੰਦੀਆਂ ਜਦੋਂ ਇਹੋ ਜਿਹਾ ਬਿਆਨ ਆਉਂਦਾ ਹੈ। ਇੱਕ ਤੇ ਇਹ ਬੜੀ ਕਾਮਨ ਹੁੰਦੀ ਹੈ ਕਿ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਤਕਰੀਬਨ ਜਦੋਂ ਜ਼ੁਬਾਨ ਫਿਸਲ ਜਾਂਦੀ ਹੈ ਜਾਂ ਤੁਸੀਂ ਕੋਈ ਐਸੀ ਗੱਲ ਕਹਿ ਜਾਂਦੇ ਹੋ ਤਾਂ ਬਾਅਦ ਦੇ ਵਿੱਚ ਮਾਫੀ ਮੰਗਣ ਦੇ ਲਈ ਤੁਹਾਡੇ ਕੋਲੇ ਹੋਰ ਕੋਈ ਬੇਸ ਨਹੀਂ ਹੁੰਦਾ।
ਹੂੰ
ਸੋ ਇਹ ਗੱਲਾਂ ਆਮ ਕਹੀਆਂ ਜਾਂਦੀਆਂ। ਜਾਂ ਜਿਵੇਂ ਕੱਲ ਰਾਜਾ ਵੜਿੰਗ ਦਾ ਇੱਕ ਬਿਆਨ ਆਇਆ ਸੀ ਕਿ ਕਈ ਵਾਰੀ ਕਹਿਣਾ ਕੁਝ ਹੋਰ ਚਾਹੁੰਦੇ ਹੁੰਦੇ ਆ ਤੇ ਮੂੰਹ ਚੋਂ ਕੁਝ ਹੋਰ ਨਿਕਲ ਜਾਂਦਾ ਔਰ ਬਾਅਦ ਦੇ ਵਿੱਚ ਫਿਰ ਅਹਿਸਾਸ ਹੁੰਦਾ ਤਾਂ ਫਿਰ ਮਾਫੀ ਮੰਗੀ ਜਾਂਦੀ ਹੈ। ਅੰਮ੍ਰਿਤਾ ਵੜਿੰਗ ਹੋਰਾਂ ਦੇ ਨਾਲ ਵੀ ਇਹੀ ਹੋਇਆ ਤੇ ਸ਼ਾਇਦ Bony Ajnala ਹੋਰਾਂ ਦੇ ਨਾਲ ਵੀ ਇਹੀ।
ਹੂੰ ਬਵਾਲ ਹੁੰਦਾ ਹੋਇਆ ਨਜ਼ਰ ਆ ਸਕਦਾ ਹੈ। ਖਬਰ ਇਹ ਵੀ ਹੈ ਜਾਂ ਕਹੀਏ ਕਿ ਜਾਣਕਾਰੀ ਇਹ ਵੀ ਹੈ ਕਿ Bony Ajnala ਇਸ ਸਮੇਂ ਬੀਜੇਪੀ ਦੇ ਨਾਲ ਤਾਲੁਕ ਰੱਖਦੇ ਨੇ, ਓਬੀਸੀ ਵਿੰਗ ਦੇ ਨਾਲ ਜੁੜੇ ਹੋਏ ਨੇ, ਤਾਂ ਉਹ ਪਾਰਟੀ ਉਸ ਦੇ ਲਈ ਕੀ ਸਟੈਂਡ ਲੈਂਦੀ ਹੈ ਉਹ ਦੇਖਣਾ ਹੋਏਗਾ।
ਹੂੰ ਬਿਲਕੁਲ।
ਖੈਰ, ਅਸੀਂ ਜ਼ਿਕਰ ਕਰ ਰਹੇ ਹਾਂ ਮਹਾ ਕਵਰੇਜ ਦਾ ਤੇ ਮਹਾ ਕਵਰੇਜ ਦੇ ਵਿੱਚ ਵੱਖ-ਵੱਖ ਸ਼ੋਅ ਵੀ ਅਸੀਂ ਤੁਹਾਡੇ ਲਈ ਬਿਲਕੁਲ ਤਿਆਰ ਕਰ ਰਹੇ ਹਾਂ, ਜਿਸ ਦੇ ਜ਼ਰੀਏ ਪੂਰੇ ਪੰਜਾਬ ਤੋਂ ਹਰ ਇੱਕ ਖਬਰ ਤੇ ਨਾਲ ਹੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾਵਾਂਗੇ ਵੱਡੇ ਲੀਡਰਾਂ ਦੇ ਨਾਲ। ਤਾਂ ਅਸੀਂ ਆਪਣੀ ਸਕਰੀਨ ਤੇ ਦੇਖਾਂਗੇ ਸ਼ੋਅ ਕਿਹੜੇ ਲੈ ਕੇ ਆ ਰਹੇ ਹਾਂ ਅਸੀਂ, ਉਹ ਤੁਹਾਨੂੰ ਦਿਖਾਣੇ ਹਾਂ। ਜੰਗ ਦਾ ਜਰਨੈਲ ਤੁਸੀਂ ਦੇਖ ਰਹੇ ਹੋ, ਨਿਊਜ਼ ਰੂਮ ਕਟਹਿਰਾ ਹੈ, ਬਹੁਤ ਇੰਟਰਸਟਿੰਗ ਸ਼ੋਅ ਹੈ ਜਿਸ ਨੂੰ ਤੁਸੀਂ ਅੱਜ ਤੋਂ ਦੇਖ ਸਕੋਗੇ। ਔਰ ਪਹਿਲੀ ਜੂਨ ਨੂੰ ਪਹਿਲਾ ਕੰਮ ਜਿਹੜਾ ਆਲਰੇਡੀ ਤੁਸੀਂ ਦੇਖ ਰਹੇ ਹੋ ਇਸ ਸ਼ੋਅ ਦੇ ਜ਼ਰੀਏ। ਅੱਛਾ, ਟਰੈਕਟਰ ਤੇ ਚੋਣ ਗੇੜੀ ਅਸੀਂ ਇੱਕ ਸ਼ੋਅ ਲੈ ਕੇ ਆ ਰਹੇ ਹਾਂ, ਬਹੁਤ ਦਿਲਚਸਪ ਹੋਏਗਾ। ਔਰ ਚੌਵੀ ਦੇ ਚੈਂਪੀਅਨ ਇਨਫੈਕਟ ਚੱਲ ਰਿਹਾ ਹੈ।
ਚੌਵੀ ਦੇ ਚੈਂਪੀਅਨ ਚੌਵੀ ਦੇ ਚੈਂਪੀਅਨ ਲਗਾਤਾਰ ਚੱਲ ਰਿਹਾ, ਡੋਰ ਟੂ ਡੋਰ ਅਨਕਟ। ਇਹ ਇਹ ਵੀ ਲੋਕਾਂ ਦਾ ਓਪੀਨੀਅਨ, ਜੰਗ ਦੇ ਜਰਨੈਲ ਜਿਹੜੇ ਇਸ ਵੇਲੇ ਚੋਣ ਮੈਦਾਨ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਕੈਂਡੀਡੇਟ ਖੜੇ ਨੇ, ਉਹਨਾਂ ਦੇ ਨਾਲ ਵਨ ਟੂ ਵਨ ਇੰਟਰਵਿਊ ਹੈ ਔਰ ਅਨਕਟ ਓਪੀਨੀਅਨ ਇੱਕ ਤੁਸੀਂ ਲਗਾਤਾਰ ਦੇਖ ਰਹੇ ਹੋ।
ਹੂੰ
ਅਨਕਟ ਓਪੀਨੀਅਨ ਦੇ ਵਿੱਚ ਪਬਲਿਕ ਆਪਣੀ ਰਾਏ ਰੱਖਦੀ ਹੈ। ਸੋ ਇਹ ਸ਼ੋਅ ਨੇ ਔਰ ਅਗਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੀ ਇਹ ਕਵਰੇਜ ਹੈ ਅਸੀਂ ਦਰਸ਼ਕਾਂ ਤੱਕ ਪਹੁੰਚਾਵਾਂਗੇ ਤਾਂ ਕਿ ਸਾਡੀ ਕੋਸ਼ਿਸ਼ ਰਹੇਗੀ ਕਿ ਹਰ ਕੋਨੇ ਨੂੰ ਕਵਰ ਕਰ ਸਕੀਏ, ਹਰ ਉਮੀਦਵਾਰ ਨੂੰ ਕਵਰ ਕਰ ਸਕੀਏ, ਹਰ ਉਮੀਦਵਾਰ ਦਾ ਵਿਊ ਪੁਆਇੰਟ ਦਿਖਾ ਸਕੀਏ।
ਅੱਛਾ, ਅਸੀਂ ਇੱਕ ਵਿੰਡੋ ਤਿਆਰ ਕੀਤੀ ਹੈ ਆਪਣੇ ਸਾਰੇ ਸ਼ੋਜ਼ ਦੀ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਤਸਵੀਰ ਤੁਹਾਡੀ ਟੀਵੀ ਸਕਰੀਨ ਦੇ ਉੱਤੇ। News eighteen ਦਾ ਖੁੱਲਾ ਅਖਾੜਾ ਬਹੁਤ ਜਲਦੀ News eighteen ਦੇ ਉੱਤੇ ਅਸੀਂ ਲਾਈਵ ਕਰਨ ਜਾ ਰਹੇ ਹਾਂ। News eighteen ਦਾ ਖੁੱਲਾ ਅਖਾੜਾ, ਜਿਸ ਦੇ ਵਿੱਚ ਸਾਰੀਆਂ ਪਾਰਟੀਆਂ, ਲੀਡਰ, ਆਮ ਲੋਕ ਸਭ ਨੂੰ ਅਸੀਂ ਇਨਵਾਈਟ ਕਰਾਂਗੇ ਔਰ ਖੁੱਲੇ ਅਖਾੜੇ ਦੇ ਵਿੱਚ ਟਰੈਕਟਰ ਤੇ ਚੋਣ ਗੇੜੀ ਬਹੁਤ ਜਲਦ ਪ੍ਰੋਗਰਾਮ। ਟਰੈਕਟਰ ਦੇ ਉੱਤੇ ਤੁਹਾਨੂੰ ਸਿਆਸੀ ਦਿੱਗਜ ਬੈਠੇ ਹੋਏ ਨਜ਼ਰ ਆਉਣਗੇ, ਪੰਜਾਬ ਦੀਆਂ ਵੱਡੀਆਂ ਸ਼ਖਸੀਅਤਾਂ ਨਜ਼ਰ ਆਉਣਗੀਆਂ। ਇਸ ਦੇ ਤਰ੍ਹਾਂ ਜੰਗ ਦੇ ਜਰਨੈਲ ਤੁਸੀਂ ਦੇਖ ਰਹੇ ਹੋ, ਜਿਹੜੇ ਵੱਡੇ ਲੀਡਰ ਅਸੀਂ ਦਿਖਾ ਰਹੇ ਹਾਂ। ਡੋਰ ਟੂ ਡੋਰ ਅਨਕਟ ਅਸੀਂ ਪੰਜਾਬ ਦੇ ਲੋਕਾਂ ਤੱਕ ਪਹੁੰਚ ਰਹੇ ਹਾਂ ਤਾਂ ਕਿ ਉਹਨਾਂ ਦੀ ਰਾਏ ਦੇਖ ਸਕੀਏ, ਸੁਣ ਸਕੀਏ, ਪੰਜਾਬ ਦੇ ਲੋਕਾਂ ਤੱਕ ਪਹੁੰਚਾ ਸਕੀਏ। ਇਸੇ ਤਰ੍ਹਾਂ ਪਹਿਲੀ ਜੂਨ ਪਹਿਲਾ ਕੰਮ, ਇਹ ਇਹ ਵੀ ਬਹੁਤ ਦਿਲਚਸਪ ਹੈ ਕਿ ਲੋਕਾਂ ਨੂੰ, ਬਹੁਤ ਸਾਰਿਆਂ ਨੂੰ ਨਹੀਂ ਪਤਾ ਹੁੰਦਾ ਕਿ ਪਹਿਲੀ ਜੂਨ ਨੂੰ ਕੀ ਹੋਣ ਜਾ ਰਿਹਾ ਹੈ।
ਹੂੰ
ਅੱਛਾ, ਲੋਕਾਂ ਤੋਂ ਜਾਣਨਾ ਵੀ ਤੇ ਦੂਜੇ ਪਾਸੇ ਪਹਿਲੀ ਜੂਨ ਨੂੰ ਲੈ ਕੇ ਅਵੇਅਰ ਕਰਨਾ ਵੀ, ਇਹ ਦੋਵੇਂ ਸਾਡੇ ਇਸ ਪ੍ਰੋਗਰਾਮ ਦੇ ਜ਼ਰੀਏ ਮਕਸਦ ਹੈਗੇ ਨੇ। ਅੱਛਾ, ਨਿਊਜ਼ ਰੂਮ, ਬਿਲਕੁਲ ਬਿਲਕੁਲ,
ਬਿਲਕੁਲ, ਔਰ ਉਹ ਕਾਫੀ ਹੱਦ ਤੱਕ ਉਸ 'ਚ ਕਾਮਯਾਬ ਵੀ ਹੋ ਰਹੇ ਆ, ਕਿਉਂਕਿ ਜਦੋਂ ਮੀਡੀਆ ਟੀਮ ਕਿਸੇ ਨੂੰ ਪੁੱਛਣ ਜਾਂਦੀ ਹੈ ਤਾਂ ਉਹਨਾਂ ਦੇ ਦਿਮਾਗ 'ਚ ਪਹਿਲਾ ਸਵਾਲ ਪੋਲੀਟੀਕਲੀ ਆਉਂਦਾ ਹੈ ਕਿ ਯਾਰ ਇੱਕ ਜੂਨ ਨੂੰ ਜੇ ਮੀਡੀਆ ਵਾਲੇ ਪੁੱਛ ਰਹੇ ਆ ਤਾਂ ਪੋਲਿਟਿਕਸ 'ਚ ਕੁਝ ਖਾਸ ਹੈ, ਤਾਂ ਉਹ ਫਿਰ ਰੀਕਾਲ ਕਰਦੇ ਆ ਵੀ ਪਹਿਲੀ ਜੂਨ ਨੂੰ ਇਲੈਕਸ਼ਨ ਹੈ।
ਹੂੰ
ਬੜੇ ਥਾਵਾਂ ਤੇ ਇਹ ਦੇਖਿਆ।
ਹੂੰ ਜੀ ਬਿਲਕੁਲ। ਤਾਂ ਜੰਗ ਦਾ ਜਰਨੈਲ ਤੁਸੀਂ ਦੇਖ ਰਹੇ ਹੋ, ਚੌਵੀ ਦੇ ਚੈਂਪੀਅਨ ਦੀ ਪੂਰੀ ਅਸੀਂ ਤੁਹਾਨੂੰ ਜਿਹੜੀ ਕਵਰੇਜ ਦਿਖਾ ਰਹੇ ਹਾਂ। ਅੱਛਾ, ਨਿਊਜ਼ ਰੂਮ ਕਟਹਿਰਾ, ਨਿਊਜ਼ ਰੂਮ ਕਟਹਿਰਾ ਬਹੁਤ ਦਿਲਚਸਪ ਸ਼ੋਅ ਹੈ ਜਿਹੜਾ ਅਸੀਂ ਆਪਣੇ ਦਰਸ਼ਕਾਂ ਵਾਸਤੇ ਲੈ ਕੇ ਆ ਰਹੇ ਹਾਂ ਔਰ ਉਸ ਦੀ ਵੀ ਇੱਕ ਤਸਵੀਰ, ਇੱਕ ਝਲਕ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਵੱਡੇ ਲੀਡਰ ਜਿਹੜੇ ਨੇ ਉਹ News eighteen ਦੇ ਮੰਚ ਦੇ ਉੱਤੇ ਪਹੁੰਚ ਰਹੇ ਨੇ ਔਰ ਉਹ ਵੀ ਸ਼ੋਅ ਅਸੀਂ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ। ਤਾਂ ਅਸੀਂ ਇਹ ਤਸਵੀਰਾਂ ਦੇ ਜ਼ਰੀਏ, ਇਹਨਾਂ ਸ਼ੋਜ਼ ਦੇ ਜ਼ਰੀਏ ਲੈ ਕੇ ਆ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਤੱਕ ਇਹ ਪੂਰੀ ਕਵਰੇਜ ਪਹੁੰਚਾਵਾਂਗੇ। ਔਰ ਇਸ ਸਭ ਦੇ ਵਿਚਾਲੇ, ਕਿਉਂਕਿ ਜੇ ਆਪਾਂ ਵਿਜੇ ਗੱਲ ਕਰਦੇ ਹਾਂ ਤਾਂ ਅਲੱਗ-ਅਲੱਗ ਤਰੀਕੇ ਨਾਲ ਅਸੀਂ ਇਹਨਾਂ ਸ਼ੋਜ਼ ਦੇ ਵਿੱਚ ਕਿ ਵੱਡੇ ਲੀਡਰਾਂ ਨੂੰ ਲੈ ਕੇ ਆਈਏ, ਪੰਜਾਬ ਦੇ ਵੋਟਰਾਂ ਨੂੰ ਲੈ ਕੇ ਆਈਏ, ਅਨਕਟ ਹੋਵੇ ਜਾਂ ਖੁੱਲਾ ਅਖਾੜਾ ਹੋਵੇ, ਬਿਲਕੁਲ ਜਿਹੜੇ ਆਮ ਲੋਕ ਵੋਟ ਕਰਦੇ ਨੇ ਉਹਨਾਂ ਤੱਕ ਅਸੀਂ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਹੂੰ ਹੂੰ
ਉਸ ਤੋਂ ਬਾਅਦ ਜਿਹੜੇ ਹੋਰ ਵੱਖ-ਵੱਖ ਸ਼ੋਅ ਹੈਗੇ ਨੇ, ਮਤਲਬ ਪੂਰੀ ਟੀਮ ਨੇ ਸ਼ੋਅ ਇਸ ਤਰੀਕੇ ਨਾਲ ਤਿਆਰ ਕੀਤੇ ਨੇ ਤਾਂ ਕਿ ਹਰ ਇੱਕ ਥਾਂ ਤੇ ਪਹੁੰਚ ਹੋ ਸਕੇ, ਹਰ ਇੱਕ ਦਾ ਓਪੀਨੀਅਨ News eighteen ਦੇ ਜ਼ਰੀਏ ਪੰਜਾਬ ਦੇ ਲੋਕਾਂ ਤੱਕ ਜਾ ਸਕੇ।
ਹੂੰ ਹੂੰ ਬਿਲਕੁਲ ਬਿਲਕੁਲ, ਔਰ ਇਸ ਸਭ ਦੇ ਵਿਚਾਲੇ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਵੀ ਅਸੀਂ ਗੱਲਬਾਤ ਕਰ ਰਹੇ ਹਾਂ। ਪੰਜਾਬ ਦੇ ਮੁੱਖ ਮੰਤਰੀ ਨਾਲ ਹੋਈ ਗੱਲਬਾਤ ਵੀ ਥੋੜੀ ਦੇਰ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਮੁੱਖ ਮੰਤਰੀ ਕੀ ਕਹਿ ਰਹੇ ਨੇ।